ਤਸਵੀਰਾਂ ਹੁਸ਼ਿਆਰਪੁਰ ਦੇ ਸਥਾਨਕ ਘੰਟਾ ਘਰ ਚੌਂਕ ਨਜ਼ਦੀਕ ਸਥਿਤ ਇੱਕ ਮੈਡੀਕਲ ਸਟੋਰ ਦੀਆਂ ਨੇ, ਜਿੱਥੇ ਕਿ ਹੁਸ਼ਿਆਰਪੁਰ ਦੇ ਮੁਹੱਲਾ ਹਰੀਨਗਰ ਦਾ ਰਹਿਣ ਵਾਲਾ ਵਸਨੀਕ ਹੰਸਰਾਜ ਹੰਸ ਸਟੋਰ ਤੋਂ ਦਵਾਈ ਲੈਣ ਗਿਆ ਤਾਂ ਉਸ ਦੀ ਜੇਬ ਚੋਂ ਦੁਕਾਨ ਤੇ ਆਈਆਂ ਦੋ ਮਹਿਲਾਵਾਂ ਵੱਲੋਂ ਧੋਖੇ ਨਾਲ ਪੈਸੇ ਕੱਢ ਲਏ ਗਏ ਤੇ ਰਫੂ ਚੱਕਰ ਹੋ ਗਈਆਂ। ਘਟਨਾ ਦਾ ਉਸ ਵਕਤ ਪਤਾ ਲੱਗਿਆ ਜਦੋਂ ਹੰਸਰਾਜ ਹੰਸ ਵੱਲੋਂ ਦੁਕਾਨ ਤੇ ਲੱਗੇ CCTV ਕੈਮਰੇ ਖੰਗਾਲੇ ਗਏ। ਘਟਨਾ ਤੋਂ ਤੁਰੰਤ ਬਾਅਦ ਪੀੜਤ ਵੱਲੋਂ ਇਸ ਦੀ ਸ਼ਿਕਾਇਤ ਥਾਣਾ ਸਿਟੀ ਪੁਲਿਸ ਨੂੰ ਦਿੱਤੀ ਹੈ ਤੇ ਮਹਿਲਾਵਾਂ ਦੀ ਉਸ ਵੱਲੋਂ ਕਾਫੀ ਜ਼ਿਆਦਾ ਭਾਲ ਵੀ ਕੀਤੀ ਗਈ, ਪਰੰਤੂ ਉਹਨਾਂ ਦਾ ਕੁਝ ਵੀ ਥੋਹ ਪਤਾ ਨਹੀਂ ਲੱਗ ਸਕਿਆ। ਜਾਣਕਾਰੀ ਦਿੰਦਿਆਂ ਪੀੜਤ ਹੰਸਰਾਜ ਹੰਸ ਨੇ ਦੱਸਿਆ ਕਿ ਉਸ ਦੀ ਜੇਬ 'ਚ 7000 ਰੁਪਏ ਸਨ ਤੇ ਦਵਾਈ ਲੈਣ ਤੋਂ ਬਾਅਦ ਉਸ ਵੱਲੋਂ 500 ਰੁਪਏ ਦੁਕਾਨਦਾਰ ਨੂੰ ਦੇਣ ਤੋਂ ਬਾਅਦ ਬਾਕੀ ਪੈਸੇ ਜੇਬ ਵਿੱਚ ਵਾਪਸ ਪਾ ਲਏ ਗਏ, ਪਰੰਤੂ ਜਦੋਂ ਉਸ ਵੱਲੋਂ ਜੇਬ ਵੇਖੀ ਗਈ ਤਾਂ ਉਸ ਵਿੱਚ ਪੈਸੇ ਨਹੀਂ ਸੀ ਤੇ ਜਦੋਂ ਦੁਕਾਨ 'ਚ ਲੱਗਿਆ CCTV camera check ਕੀਤਾ ਤਾਂ ਉਸ ਵਿੱਚ ਨਜ਼ਰ ਆਇਆ ਕਿ ਦੁਕਾਨ ਤੇ ਆਈਆਂ ਦੋ ਮਹਿਲਾਵਾਂ 'ਚੋਂ ਇੱਕ ਮਹਿਲਾ ਨੇ ਬੜੀ ਚਲਾਕੀ ਨਾਲ ਉਸ ਦੀ ਜੇਬ 'ਚੋਂ ਪੈਸੇ ਕੱਢ ਲਏ ਤੇ ਉੱਥੋਂ ਰਫੂ ਚੱਕਰ ਹੋ ਗਈਆਂ। ਮਹਿਲਾਵਾਂ ਦੀ ਇਹ ਸਾਰੀ ਹਰਕਤ CCTV ਕੈਮਰੇ 'ਚ ਵੀ ਕੈਦ ਹੋਈ ਹੈ। ਹੁਸ਼ਿਆਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ। ਤਸਵੀਰਾਂ ਹੁਸ਼ਿਆਰਪੁਰ ਦੇ ਸਥਾਨਕ ਘੰਟਾ ਘਰ ਚੌਂਕ ਨਜ਼ਦੀਕ ਸਥਿਤ ਇੱਕ ਮੈਡੀਕਲ ਸਟੋਰ ਦੀਆਂ ਨੇ, ਜਿੱਥੇ ਕਿ ਹੁਸ਼ਿਆਰਪੁਰ ਦੇ ਮੁਹੱਲਾ ਹਰੀਨਗਰ ਦਾ ਰਹਿਣ ਵਾਲਾ ਵਸਨੀਕ ਹੰਸਰਾਜ ਹੰਸ ਸਟੋਰ ਤੋਂ ਦਵਾਈ ਲੈਣ ਗਿਆ ਤਾਂ ਉਸ ਦੀ ਜੇਬ ਚੋਂ ਦੁਕਾਨ ਤੇ ਆਈਆਂ ਦੋ ਮਹਿਲਾਵਾਂ ਵੱਲੋਂ ਧੋਖੇ ਨਾਲ ਪੈਸੇ ਕੱਢ ਲਏ ਗਏ ਤੇ ਰਫੂ ਚੱਕਰ ਹੋ ਗਈਆਂ। ਘਟਨਾ ਦਾ ਉਸ ਵਕਤ ਪਤਾ ਲੱਗਿਆ ਜਦੋਂ ਹੰਸਰਾਜ ਹੰਸ ਵੱਲੋਂ ਦੁਕਾਨ ਤੇ ਲੱਗੇ CCTV ਕੈਮਰੇ ਖੰਗਾਲੇ ਗਏ। ਘਟਨਾ ਤੋਂ ਤੁਰੰਤ ਬਾਅਦ ਪੀੜਤ ਵੱਲੋਂ ਇਸ ਦੀ ਸ਼ਿਕਾਇਤ ਥਾਣਾ ਸਿਟੀ ਪੁਲਿਸ ਨੂੰ ਦਿੱਤੀ ਹੈ ਤੇ ਮਹਿਲਾਵਾਂ ਦੀ ਉਸ ਵੱਲੋਂ ਕਾਫੀ ਜ਼ਿਆਦਾ ਭਾਲ ਵੀ ਕੀਤੀ ਗਈ, ਪਰੰਤੂ ਉਹਨਾਂ ਦਾ ਕੁਝ ਵੀ ਥੋਹ ਪਤਾ ਨਹੀਂ ਲੱਗ ਸਕਿਆ। ਜਾਣਕਾਰੀ ਦਿੰਦਿਆਂ ਪੀੜਤ ਹੰਸਰਾਜ ਹੰਸ ਨੇ ਦੱਸਿਆ ਕਿ ਉਸ ਦੀ ਜੇਬ 'ਚ 7000 ਰੁਪਏ ਸਨ ਤੇ ਦਵਾਈ ਲੈਣ ਤੋਂ ਬਾਅਦ ਉਸ ਵੱਲੋਂ 500 ਰੁਪਏ ਦੁਕਾਨਦਾਰ ਨੂੰ ਦੇਣ ਤੋਂ ਬਾਅਦ ਬਾਕੀ ਪੈਸੇ ਜੇਬ ਵਿੱਚ ਵਾਪਸ ਪਾ ਲਏ ਗਏ, ਪਰੰਤੂ ਜਦੋਂ ਉਸ ਵੱਲੋਂ ਜੇਬ ਵੇਖੀ ਗਈ ਤਾਂ ਉਸ ਵਿੱਚ ਪੈਸੇ ਨਹੀਂ ਸੀ ਤੇ ਜਦੋਂ ਦੁਕਾਨ 'ਚ ਲੱਗਿਆ CCTV camera check ਕੀਤਾ ਤਾਂ ਉਸ ਵਿੱਚ ਨਜ਼ਰ ਆਇਆ ਕਿ ਦੁਕਾਨ ਤੇ ਆਈਆਂ ਦੋ ਮਹਿਲਾਵਾਂ 'ਚੋਂ ਇੱਕ ਮਹਿਲਾ ਨੇ ਬੜੀ ਚਲਾਕੀ ਨਾਲ ਉਸ ਦੀ ਜੇਬ 'ਚੋਂ ਪੈਸੇ ਕੱਢ ਲਏ ਤੇ ਉੱਥੋਂ ਰਫੂ ਚੱਕਰ ਹੋ ਗਈਆਂ। ਮਹਿਲਾਵਾਂ ਦੀ ਇਹ ਸਾਰੀ ਹਰਕਤ CCTV ਕੈਮਰੇ 'ਚ ਵੀ ਕੈਦ ਹੋਈ ਹੈ। ਹੁਸ਼ਿਆਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਯਪ ਦੀ report.
We at GNA University see potential in everyone and everything around us. We drive innovation and entrepreneurship. We groom competent global citizens to affect positive change around them.